ਆ ਆ ਜਾਂਦੀ ਡੂਰ ਹਾਂ ਪਤੰਗ ਦੀਦਾ ਤੈਨੂੰ ਨਹੀਂ ਪਰ ਪਤੰਗ ਹੈਗਾ ਆ ਤੇਰੇ ਘਰ ਵਿੱਚ ਵਿਆਹ ਹੈਗਾ ਆ ਹੈਗਾ ਆ ਪਰ ਦੀਦਾ ਨਹੀਂ ਕਿੱਤੀ ਦਾ ਨਹੀਂ ਆ ਆ ਗਿਆ ਆ ਆਸ ਦਾ ਧਾਗਾ ਆ ਵੀ ਲਿਆ ਤਾਂ ਪੂਰੀ ਆ ਆ ਆਸ ਦਾ ਧਾਗਾ ਫੜ ਕੇ ਦੇ ਆਸ ਦਾ ਧਾਗਾ ਆ ਆਹ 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 ਦਾ ਧਾਗਾ ਆ ਇਹ ਤੇ ਜਨਮ ਚ ਤਾਂ ਔਖਾ ਉਹ ਚਲੋ ਮੋਰ ਲਈ ਸਹੀ ਉਹ ਜਾਈ ਮੋਰ ਲਈ ਸਹੀ ਆ ਤੁਸੀਂ ਇਦਾਂ ਕਹਿਣਾ ਬੇਹੇਤੀ ਸਭ ਕੁਝ ਹੋ ਜਾਏ ਯਾਨੋ ਸੱਤ ਪਏ ਆ ਹਾਂ ਇਹ ਖਰੇ ਪਹਿਲਾ ਹੈ ਖਰੇ ਸੱਤ ਨਾਲ ਚੱਲਦਾ ਆਗਰੀ ਹੈ ਹਾਂ ਉਹ ਜਾਣਦੇ ਇਹ ਤਾਂ ਦਿਨੇ ਪੂੜਦਾ ਆਗਰੀ ਕੇ ਇਹ ਇੱਕ ਦਿਨ ਨਿਕਲਦੇ ਹੁੰਦੇ ਹੱਜੇ ਵੀ ਦੇਖ ਲੈ ਕਿਤੇ ਆਸ ਹੋ ਜਵੇ ਇਹੀ ਜਿਹਦੇ ਨੂੰ ਪਤੰਗ ਦਿਖ ਗਿਆ ਨਾ ਤਾਂ ਸਮਝ ਲੈ ਰੇਤਾ ਵੀ ਆ ਗਿਆ ਮੈਨੂੰ ਦੇਖ ਗਿਆ ਭਰਾਵਾ ਰੇਤਾ ਆ ਗਿਆ ਕਿੱਥੇ ਆਦਾ ਉਹ ਦੇਖ ਉੱਤੇ ਚੜਿਆ ਆ ਨੇ ਕਿੱਥੇ ਦੱਸ ਦਈ ਕਿੱਥੇ ਓਏ ਓ ਦੇ ਮੈਂ ਹੁਣ ਤੈਨੂੰ ਕਿੱਥੇ ਉਗਾਈ ਲਾ ਕੇ ਦੱਸਾਂ ਦਾ ਮੈਂ ਉੜ ਕੇ ਜਾ ਮਾਰ ਫਿਰ ਕਹੋ ਜਦੀ